ਮੇਰਾ ਪਤਾ ਕੀ ਹੈ, ਆਪਾਂ ਪਾਰਟੀ ਬਣਾਈ ਹੈ, ਆਪਾਂ ਕਿਹਾ ਸਤਾਈ ਵਾਲੇ ਇਲੈਕਸ਼ਨ ਦੀ ਵੀ ਤਿਆਰੀ ਕਰਨੀ ਹੈ, ਸਾਰੇ ਪੰਜਾਬ 'ਚ ਲੜਨਾ ਹੈ।
ਤੁਸੀਂ
ਇੱਕ ਦਿਨ ਯਾਰ
ਕੇਰਾਂ ਜੇ ਆਪਾਂ ਜੋਤ ਲਾਵਾਂਗੇ, ਜੋਤ ਲਾਵਾਂਗੇ ਤਾਂ ਚੱਲੂਗਾ।
ਮਾੜਾ ਜਿਹਾ ਕਰਾਂਗੇ,
ਹੁਣ ਹੁਣ ਤੁਹਾਨੂੰ ਨੇੜੇ ਦੱਸਦਾ, ਇੱਥੇ ਤਿੰਨ ਸਰਪੰਚ
ਹਾਂਜੀ, ਹਾਂਜੀ,
ਘਰੇ ਬੈਠੇ ਨੂੰ ਕਿਹੜਾ
ਬੈਠੇ ਤਿੰਨ ਇਹ ਪਾਰਟੀ ਤੇ ਸੀ, ਮੈਂ ਵੀ ਗਿਆ ਉੱਥੇ ਉਸ ਪਾਰਟੀ ਤੇ, ਤੇ ਇੱਕ ਮੈਂਬਰ ਵੀ ਸੀਗਾ ਉਹਦਾ, ਮੇਰਾ ਆੜੀ ਸੀਗਾ, sarpanch ਵੀ ਮੇਰੇ ਆੜੀ ਆ, ਸਾਡੇ ਪਿੰਡ ਦੇ ਆ।
Double nine double eight ਡਬਲ ਸੈਵਨ seven four
ਮੈਂ ਆਖਿਆ ਵੀ ਉਹ ਕੋਕ ਦੀ ਬੋਤਲ ਤੋਂ ਗੱਲ ਚੱਲੀ, ਉਹ ਕੋਈ ਉਹਦੀ ਸਰਪੰਚ ਦੀ ਸਾਲੀ ਬਾਹਰੋਂ ਆਈ ਸੀ, ਉਹਨੇ ਸਾਧੂ ਨੇ ਕੋਕ ਦੀ ਬੋਤਲ ਥੱਲੇ ਸੱਟ ਸੜਕ ਤੇ, ਤੇ ਉਹਨੇ ਚੱਕ ਕੇ ਉਹ ਤੇ ਪਾਤੀ ਘਰ ਵਾਲੇ।
ਹੋਰ ਕੀ ਚਾਹੀਦਾ ਜੀ? ਇੱਕ ਦਾ ਨਾਂ ਇੱਧਰ ਗੁਰਦਾਸ ਮਾਨ।
ਉਹ ਕਹਿੰਦਾ ਵੀ ਤੇਰੇ ਕੁਆਰੇ ਤਾਂ ਨਹੀਂ ਸਵਾਰੇ ਜਾਣਾ। ਮੈਂ ਕਿਹਾ ਫਿਰ ਛੇ ਮਿੰਟ ਲੈਂਦੇ। ਫਿਰ ਉਹਨਾਂ ਨੂੰ ਦੱਸਿਆ ਸੀ ਇਹ ਪੰਜ ਪਿੰਡ ਮੈਂ ਸਰਪੰਚ ਮੋਗੇ ਜ਼ਿਲ੍ਹੇ ਜਾਣਦਾ, ਜਿਹੜੇ ਕਿ ਬਿਨਾਂ ਵੋਟਾਂ ਤੋਂ ਬਣਦੇ ਆ, ਤੇ ਕੰਮ ਜਾ ਕੇ ਵੇਲੋ ਪਿੰਡ ਦਾ ਕੀਤਾ।
ਹੋਰ ਚਾਹ ਪਾਣੀ? ਚਲੋ ਘਰੇ ਚੱਲਦੇ।
ਤੇ ਤਿੰਨ ਜਲੰਧਰ ਜਾਣਦਾ। ਮੰਨ ਲਓ ਜਦੋਂ ਉੱਥੇ ਬੰਦਾ ਜਾ ਵੜਦਾ ਨਾ, ਉੱਥੇ ਬਹੁਤ ਕੁਛ ਸਿੱਖ ਆਉਂਦਾ। ਤੇ ਸ- ਸੱਤ ਲੁਧਿਆਣੇ ਜਾਣਦਾ ਮੈਂ ਸਰਪੰਚਾਂ ਨੂੰ, ਉਹਨਾਂ ਦੇ ਮ- ਮੰਮੀ ਡੈਡੀ ਉੱਥੇ ਆ, ਮੈਂ ਉਹਨਾਂ ਦੇ ਘਰੇ ਵੀ ਗਿਆ। ਉਹ ਬਿਨਾਂ ਵੋਟਾਂ ਤੋਂ ਬਣਦੇ ਯਾਰ, ਟੈਂਟ ਇਹੋ ਜਿਹੇ ਬਣਾਏ ਪਏ ਆ। ਉਹ ਆਂਹਦੇ ਸਾਨੂੰ ਵੋਟ ਮੰਗਣੀ ਨਹੀਂ ਪੈਂਦੀ ਯਾਰ, ਸਾਡੇ ਘਰੇ ਲੋਕ ਆਉਂਦੇ ਆ ਵੀ ਬਣ
ਨਹੀਂ, ਉਹ ਜਿਵੇਂ ਹੁਣ ਤੁਸੀਂ ਕਹੋ ਬੋਤਲ ਚੱਕਣ ਵਾਲੀ ਗੱਲ, ਉਹ ਜੇਕਰ ਹੁਣ ਇੱਕ ਨੇ ਸ਼ੁਰੂਆਤ ਕਰੂਗਾ, ਦੂਜੇ ਨੂੰ ਵੇਖ ਕੇ ਦੂਜਾ ਕਰੂਗਾ।
ਹਾਂ ਹਾਂ ਫੇਰ ਹਾਂ ਹਾਂ
ਉਹ ਨਹੀਂ ਜੀ, ਜਦੋਂ ਇਹ ਗੱਲ ਸੁਣੋ, ਅਸੀਂ ਅਸੀਂ ਵੀ ਤੁਹਾਨੂੰ ਦੱਸਦੇ ਆਂ ਵੀ
ਆਹੀ ਚੀਜ਼ ਹੈ ਨਾ ਆਪਣੇ ਤਾਂ।
ਇਹ ਸਫਾਈ ਦਾ ਫਰਜ਼ ਆ, ਇਹ ਇਹ ਇਹਨੇ ਸਫਾਈ ਨਹੀਂ ਕਰਨੀ, ਇਹ ਸਫਾਈ ਤਾਂ ਕਰਨੀ ਆਪਾਂ,
ਸਾਡੇ ਸੁਣ ਲੈਣ ਦੇ ਉਹਨਾਂ ਨੂੰ।
ਸਹੀ ਗੱਲ।
ਅਸੀਂ ਕਰਨੀ ਆ ਪਿੰਡ ਵਾਲਿਆਂ ਨੇ।
ਅਸਲ ਵਿੱਚ ਨਾ ਜੀ, ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਇੱਕ ਬੇਨਤੀ ਮੇਰੀ ਜ਼ਰੂਰ ਸੁਣੋ ਵੀ ਇਹ ਜਿਹੜੇ ਪੰਜ ਸੱਤ ਦਿਨ ਦਾ, ਜਿਹੜੇ ਦਸ ਦਿਨ ਹੁੰਦੇ ਆ, ਅਸੀਂ ਇਹ ਆਪਣੇ ਇਹ ਸਾਡੇ ਬਹੁਤ ਕੀਮਤੀ ਹੁੰਦੇ ਆ। ਸਾਡੇ ਕੋਲ ਬਹੁਤ ਤਗੜਾ ਹਥਿਆਰ ਹੁੰਦਾ ਵੋਟ ਦਾ, ਜਿਹਦਾ ਅਸੀਂ ਇਸਤੇਮਾਲ ਕਰਕੇ ਇੱਕ ਪਾਸਾ ਇੱਕ ਇੱਕ ਪਾਸਾ ਪਲਟ ਸਕਦੇ ਹਾਂ।
ਵੋਟ ਦਾ ਮੁੱਲ ਹੁੰਦਾ ਕੁੜੀ ਤੇ ਬੜੀ ਜਿਹੜੀ ਕਟਾਤੀ ਸੀ ਵੋਟ ਇੱਥੇ।
ਪਰ ਉਹ ਜਿਹੜੇ ਪੰਜ ਸੱਤ ਦਿਨ ਹੁੰਦੇ ਆ ਨਾ, ਉਹ ਪਤਾ ਅਸੀਂ ਕਿਸੇ ਪਾ- ਕਿਹੜੇ ਪਾਸੇ ਲਾ ਲਏ ਆ। ਇੱਕ ਤਾਂ ਗੱਲ ਤੁਹਾਨੂੰ ਜਿਹੜੀ ਮੈਂ ਪਹਿਲਾਂ ਹੀ ਦੱਸ, ਕੋਈ ਫਲਾਨਾ ਜੀ ਉੱਧਰ ਹੈ, ਮੈਂ ਉੱਧਰ ਜਾਣਾ ਨਹੀਂ, ਭਾਵੇਂ ਉਹ ਚੰਗੀ ਪਾਰਟੀ ਹੋਵੇ। ਮੈਂ ਤਾਂ ਜੀ ਮੈਂ।